ਕੀ ਲੱਗਦਾ ਮਾਹੌਲ ਤਣਾਅਪੂਰਨ ਕਰਨ ਵਾਸਤੇ ਪ੍ਰਸ਼ਾਸਨ ਨੇ ਕੀਤੇ?
ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪੁਲਿਸ ਤੇ ਪ੍ਰਸ਼ਾਸਨ।
ਹੂੰ ਹੂੰ
ਜੇ ਇੱਥੇ ਆ ਕੇ ਧਰਨਾ ਲਾਓ ਕਰਨ, ਇਹਨਾਂ ਦਾ ਕੀ ਫਰਕ ਪੈਣਾ ਸੀਗਾ? ਜੇ ਧਰਨਾ ਅੱਜ ਇਹਦਾ ਸ਼ਾਂਤਮਈ ਧਰਨਾ ਸੀਗਾ, ਕਿਉਂ ਨਹੀਂ ਅਲਾਉ ਕਰਦੇ? ਕਿਉਂ ਲੋਕਾਂ ਨੂੰ ਭੜਕਾਉਂਦੇ ਨੇ? ਕਿਉਂ ਜਾਣ ਕੇ ਜਿਹੜਾ ਰੋਕਾਂ ਲਾਉਂਦੇ ਨੇ? ਵਾਰੀ-ਵਾਰੀ ਇਹ ਜਿਹੜੇ ਜ਼ਖਮਾਂ ਨੂੰ ਉਖੇੜਦੇ ਨੇ ਜਾਣ ਬੁੱਝ ਕੇ, ਤੇ ਫਿਰ ਉਹਦਾ ਰੋਸ ਆਪ ਹੀ ਜਾਗਦਾ ਹੈਗਾ। ਨੌਜਵਾਨਾਂ 'ਚ ਵੀ ਰੋਸ ਹੈ, Punjab ਦੇ ਸਮੁੱਚੇ Punjab ਦੇ ਇਸ ਗੱਲ ਦਾ ਰੋਸ ਹੈ।
ਉਹ ਕਹਿੰਦੇ ਨੇ ਸੱਤਰ ਹਜ਼ਾਰ ਤੋਂ ਜ਼ਿਆਦਾ ਬੱਚੇ ਇੱਥੇ ਪੜ੍ਹਦੇ, ਅਸੀਂ ਐਲੂਮਨਾਈਜ਼ ਵੀ ਇੱਥੇ ਬੁਲਾ ਲਾਂਗੇ ਤਾਂ ਲੱਖਾਂ ਦੇ ਵਿੱਚ ਤਾਦਾਦ ਹੋ ਜਾਏਗੀ, ਸਾਂਭਿਆ ਨਹੀਂ ਜਾਣਾ।
ਸਾਂਭੇ ਕਿ ਉਰੇ ਕਿਹੜਾ ਸ਼ਾਂਤਮਈ ਢੰਗ ਨਾਲ ਕੋਈ ਬਹਿ ਸਕਦਾ ਹੈਗਾ? ਜੇ ਜੇ ਲੋਕ ਹਿੰਸਕ ਹੋਣ ਤਾਂ ਇਹ ਕਹਿ ਸਕਦੇ ਨੇ। ਇਹਦਾ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਸੀ ਹੁਣ ਤੱਕ, ਅੱਜ ਤੱਕ।
ਇੰਨੀ ਪੁਲਿਸ ਫੋਰਸ ਕਦੀ ਤੈਨਾਤ ਦੇਖੀ Punjab ਯੂਨੀਵਰਸਿਟੀ ਦੇ ਵਿੱਚ?
ਇਹ ਇਹਨਾਂ ਨੂੰ ਪਤਾ ਹੈ ਨਾ ਵੀ ਇਹਨਾਂ 'ਚ ਕਮਜ਼ੋਰੀਆਂ ਨੇ, ਇਹਨਾਂ ਨੂੰ ਪਤਾ ਵੀ ਸਾਡੀਆਂ ਗਲਤੀਆਂ, ਅਸੀਂ ਧੱਕਾ ਕਰ ਰਹੇ ਹਾਂ। ਤਾਂ ਫਿਰ ਉਹ ਧੱਕੇ, ਜਦ ਬੰਦੇ ਦੇ ਅੰਦਰ ਚੋਰ ਹੋਵੇ ਤਾਂ ਫਿਰ ਇਹੋ ਜਿਹਾ ਸਾਰਾ ਕੁਝ ਕਰਦੇ ਹੀ ਆ।
ਢੀਂਡਸਾ ਸਾਹਿਬ, ਇਹਨਾਂ ਨੇ ਆਫੀਸ਼ੀਅਲੀ ਪੇਜ ਤੇ ਤਾਂ ਪਾ ਦਿੱਤਾ ਹੈ ਕਿ ਅਸੀਂ ਸੈਨੇਟ ਨੂੰ ਭੇਜਤਾ ਹੈ, ਸੈਨੇਟ ਦਾ ਜਿਹੜਾ ਸ਼ਡਿਊਲ ਸੀ ਵਾਈਸ ਚਾਂਸਲਰ ਨੂੰ ਭੇਜ।
ਇਹ ਸ਼ਡਿਊਲ ਅਨਾਉਂਸ ਕਿਉਂ ਨਹੀਂ ਕਰਦੇ?
ਹੂੰ
ਦੋ ਦਿਨ, ਇੱਕ ਦਿਨ ਦਾ ਕੰਮ ਹੈਗਾ ਅਨਾਉਂਸ ਕਰਨ, ਅਨਾਉਂਸ ਕਰਦੇ ਤੇ ਜਿਹੜਾ ਸ਼ਾਂਤ ਹੋ ਜੇ ਸਾਰਾ। ਹੁਣ ਹਾਲਾਤ ਇਹ ਪੈਦਾ ਹੋ ਗਏ ਨੇ, ਲੋਕਾਂ ਨੇ ਇਹਨਾਂ ਦੀ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਹੁਣ ਵੱਡਾ ਮੁੱਦਾ ਇਹ ਹੋਏਗਾ ਵੀ ਇਹਦਾ ਜਿਹੜਾ ਸਟੇਟਸ ਹੈ ਯੂਨੀਵਰਸਿਟੀ ਦਾ, ਇਹਦੇ ਵਿੱਚ ਕੇਂਦਰ ਸਰਕਾਰ ਦਾ ਹਿੱਸਾ ਖਤਮ ਕਰਕੇ ਇਹ 'ਚ ਜਿਹੜਾ Punjab ਸਰਕਾਰ ਦਾ ਹੋਵੇ ਜਾਂ ਚੰਡੀਗੜ੍ਹ ਪ੍ਰਸ਼ਾਸਨ ਹੋ ਸਕਦਾ ਉਹਦੇ ਵਿੱਚ, ਇਹ ਦੋਨਾਂ ਨੂੰ ਇਹ ਜਿਹੜਾ ਹੈ ਇਹ ਯੂਨੀਵਰਸਿਟੀ ਆਫ ਨੇ ਕਿ
ਨਹੀਂ ਢੀਂਡਸਾ ਸਾਹਿਬ, ਕੀ ਗੱਲ ਯੂਨੀਵਰਸਿਟੀ ਤੱਕ ਹੁਣ ਸੀਮਤ ਰਹਿ ਗਈ ਹੈ? ਲੱਗਦਾ ਕਿ Punjab ਦੀ ਰਾਜਧਾਨੀ ਦੀ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੂੰ ਮਿਲ ਕੇ
ਤਾਂ ਤਸਵੀਰਾਂ ਤੁਸੀਂ ਦੇਖੀਆਂ, ਪਰਮਿੰਦਰ ਢੀਂਡਸਾ ਬੋਲਦੇ ਹੋਏ
ਨਹੀਂ ਨਹੀਂ ਉਹ ਤਾਂ ਦੇਖੋ, ਉਹ ਤਾਂ ਲੜਾਈ ਹੈ ਹੀ ਹੈ, ਉਹ ਤਾਂ ਚੱਲੇਗੀ ਚੱਲੇਗੀ।
ਹੂੰ
ਪਰ ਮੈਂ ਸਮਝਦਾ ਇਹਦੀ ਜਿੱਤ ਦਾ ਜਿਹੜਾ ਇੱਕ ਸ਼ੁਰੂਆਤ ਇਹ ਚੰਡੀਗੜ੍ਹ ਦੀ ਜਿਹੜੀ ਜਿੱਤ ਪਹਿਲੀ ਹੈ ਉਹ Punjab ਦੀ, ਉਹ Punjab ਯੂਨੀਵਰਸਿਟੀ ਤੋਂ ਹੋਈ।
ਹੂੰ
ਢੀਂਡਸਾ ਸਾਹਿਬ, ਇਸ ਚੀਜ਼ ਦਾ ਅਫਸੋਸ ਮੰਨਦੇ ਹੋ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦਿਆਂ ਹੋਇਆਂ ਇਹ ਚੀਜ਼ ਨਹੀਂ ਹੋਈ ਤੇ ਇਹ ਤਾਂ ਕਰਕੇ ਨੌਜਵਾਨਾਂ ਨੂੰ ਇਸ ਖਮਿਆਜੇ ਤੱਕ ਆਉਣਾ ਪਿਆ?
ਠੀਕ ਹੈ, ਠੀਕ ਤਾਂ
ਦੇਖੋ, ਬਿਲਕੁਲ ਕਮੀਆਂ ਅਸੀਂ ਪਿਛਲੇ ਸਮੇਂ ਦੇ ਵਿੱਚ ਜ਼ਰੂਰ ਮੰਨਦੇ ਹਾਂ, ਪਰ ਕਿਸੇ ਨੂੰ ਇਹ ਨਹੀਂ ਸੀ ਕਿ ਮਨ 'ਚ ਵੀ ਸਰਕਾਰ ਇਸ ਪੱਧਰ ਤੇ ਵੀ ਜਾ ਸਕਦੀ ਹੈ ਵੀ ਯੂਨੀਵਰਸਿਟੀ ਨੂੰ ਟੋਟਲੀ ਸਟੇਟਸ ਚੇਂਜ ਕਰਨ ਲਈ ਇੰਨਾ ਭਗਵਾਕਰਨ ਕਰਨਗੇ, ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ।
ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਆ ਤੁਹਾਡੀ ਪਾਰਟੀ ਦੀ ਜਾਂ ਤੁਹਾਡੇ ਲੋਕਾਂ ਦੀ ਕੀ ਰਣਨੀਤੀ ਰਹਿਣ ਵਾਲੀ ਹੈ?
ਦੇਖੋ, ਅਸੀਂ ਅਸੀਂ ਤਾਂ ਇਹ ਕਹਿੰਦੇ ਆ ਵੀ ਹੁਣ ਜਿਹੜੀ ਹੈ ਯੂਨੀਵਰਸਿਟੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਲੜਾਈ, Punjab ਦੇ ਪਾਣੀਆਂ ਦੀਆਂ, ਇਹ ਜਿਹੜੇ ਜਿੱਥੇ ਵੀ Punjab ਦੇ ਡਾਕੇ ਵੱਜ ਰਹੇ ਆ, ਉਹ ਸਾਰੀ ਲੜਾਈ ਜਿਹੜੀ ਆ ਇਕਜੁੱਟ ਹੋ ਕੇ ਲੜਨੀ ਪੈਣੀ ਹੈ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਚੰਡੀਗੜ੍ਹ Punjab ਨੂੰ ਦਿੱਤਾ ਜਾਵੇ, Punjab ਦੀ ਯੂਨੀਵਰਸਿਟੀ Punjab ਨੂੰ ਦਿੱਤੀ ਜਾਵੇ, ਤੇ ਦਾਅਵਾ ਹੀ ਖਤਮ ਕੀਤਾ ਜਾ ਰਿਹਾ।
ਦਾਅਵਾ ਵੀ ਖਤਮ ਇਹ ਤਰੀਕੇ ਨਾਲ ਕਰ ਰਹੇ, ਹੌਲੀ ਹੌਲੀ ਹਰ ਵਾਰੀ ਨਵਾਂ ਨੋਟੀਫਿਕੇਸ਼ਨ ਕੱਢ ਕੇ ਕੁਛ ਨਾ ਕੁਛ ਅਧਿਕਾਰ ਡਿਲੀਟ ਕਰ ਡਿਲੂਟ ਕਰ ਦਿੰਦੇ ਆ। ਉਹ ਇਸ ਹਾਲਾਤ ਤੇ ਲਿਆਏ ਵੀ ਹੁਣ ਜਿਹੜੀ ਹੈ ਤਕਰੀਬਨ ਤਕਰੀਬਨ Punjab ਦਾ ਜਿਹੜਾ ਹੱਕ ਹੈ ਉਹ ਖਤਮ ਕਰਨ ਵਾਲੇ ਤੇ ਆ ਗਏ ਸੀ। ਮੈਂ ਤਾਂ ਕਹਿਣਾ ਭਗਵੰਤ ਮਾਨ ਦੀ ਸਰਕਾਰ ਨੂੰ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਲੜਾਈ ਜਦ ਸ਼ੁਰੂ ਕਰਤਾ ਸੀ, ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ ਸੀ।
ਪੋਲੀਟੀਕਲ ਜਮਾਤਾਂ ਦਾ ਕਿੰਨਾ ਕਸੂਰ ਮੰਨਦੇ ਹੋ ਇਸ ਦੇ ਵਿੱਚ?
ਦੇਖੋ, ਸਾਰੀਆਂ ਦੇ ਮੈਂ ਕਿਸੇ ਅੱਜ ਦੋਸ਼ ਨਹੀਂ ਦੇਣਾ ਚਾਹੁੰਦਾ, ਮੈਂ ਸਮਝਦਾ ਸਾਰੇ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਕੋਈ ਘੱਟ ਹੈ ਕੋਈ ਵੱਧ ਹੈ, ਪਰ ਹੁਣ ਸਾਰਿਆਂ ਨੂੰ ਇਕਜੁੱਟਤਾ ਦਿਖਾ ਕੇ ਇਹ ਧੱਕੇਸ਼ਾਹੀ ਦੇ ਖਿਲਾਫ ਲੜਨ ਦੀ ਤੇ ਆਪਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ ਹੈ।
ਜੀ ਜੀ, ਬਹੁਤ ਸ਼ੁਕਰੀਆ।
ਪਰਮਿੰਦਰ ਸਿੰਘ ਢੀਂਡਸਾ ਤੇ ਤਸਵੀਰਾਂ ਇੱਕ ਨੰਬਰ ਗੇਟ ਦੀਆਂ ਨੇ ਯੂਨੀਵਰਸਿਟੀ ਦੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਿਦਿਆਰਥੀ ਨੌਜਵਾਨ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਇਸ ਗੇਟ ਨੂੰ ਖੁਲਾ ਲਿਆ ਜਾਵੇ ਤਾਂ ਜੋ ਜਿਹੜੇ ਉਹਨਾਂ ਦੇ ਬਾਹਰ ਨਾਲ ਦੇ ਸਾਥੀ ਜਿਹੜੇ ਯੂਨੀਵਰਸਿਟੀ ਹਮਾਇਤੀ ਇੱਥੇ ਅੰਦਰ ਯੂਨੀਵਰਸਿਟੀ ਦੇ ਪਹੁੰਚਣਾ ਚਾਹੁੰਦੇ ਆ, ਉਹਨਾਂ ਨੂੰ ਯੂਨੀਵਰਸਿਟੀ ਅੰਦਰ ਦਾਖਲ ਜਿਹੜਾ ਹੈਗਾ ਹੋਣ ਦਿੱਤਾ ਜਾਵੇ। ਇਹ ਗੇਟ ਖੁਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ, ਪਰ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ ਤੇ ਉਸ ਦੇ ਨਾਲ ਨਾਲ ਜਿਹੜਾ ਬੈਰੀਗੇਟ ਲਗਾ ਕੇ ਬੈਰੀਗੇਟ ਲਗਾ ਕੇ ਜਿਹੜਾ ਰਸਤਾ ਏ ਉਹ ਵੀ ਬੰਦ ਕੀਤਾ ਗਿਆ। ਆਪਣੇ ਆਪ ਦੇ ਵਿੱਚ ਕਰਦੀਆਂ ਨੇ ਸਾਰਾ ਕੁਝ ਕਿ ਕਿਸ ਤਰੀਕੇ ਦੇ ਹਾਲਾਤ ਇਸ ਮੌਕੇ ਯੂਨੀਵਰਸਿਟੀ ਦੇ ਵਿੱਚ ਬਣੇ ਹੋਏ ਨੇ ਤੇ ਲਗਾਤਾਰ ਵਿਦਿਆਰਥੀ ਨੇ ਜਿਹੜੇ ਉਹ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਗੇਟ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖੁਲਵਾ ਲਈਏ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਤਸਵੀਰਾਂ।
ਕੀ ਲੱਗਦਾ ਮਾਹੌਲ ਤਣਾਅਪੂਰਨ ਕਰਨ ਵਾਸਤੇ ਕਿਤੇ?
ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪੁਲਿਸ ਤੇ ਪ੍ਰਸ਼ਾਸਨ।
ਹੂੰ ਹੂੰ
ਜੇ ਇੱਥੇ ਆ ਕੇ ਧਰਨਾ ਲਾਓ ਕਰਨ, ਇਹਨਾਂ ਦਾ ਕੀ ਫਰਕ ਪੈਣਾ ਸੀਗਾ? ਜੇ ਧਰਨਾ ਅੱਜ ਇਹਦਾ ਸ਼ਾਂਤਮਈ ਧਰਨਾ ਸੀਗਾ, ਕਿਉਂ ਨਹੀਂ ਅਲਾਉ ਕਰਦੇ? ਕਿਉਂ ਲੋਕਾਂ ਨੂੰ ਭੜਕਾਉਂਦੇ ਨੇ? ਕਿਉਂ ਜਾਣ ਕੇ ਜਿਹੜਾ ਇਹ ਰੋਕਾਂ ਲਾਉਂਦੇ ਨੇ? ਵਾਰੀ-ਵਾਰੀ ਇਹ ਜਿਹੜੇ ਜ਼ਖਮਾਂ ਨੂੰ ਉਖੇੜਦੇ ਨੇ ਜਾਣ ਬੁੱਝ ਕੇ, ਤੇ ਫਿਰ ਉਹਦਾ ਰੋਸ ਆਪ ਹੀ ਜਾਗਦਾ ਹੈਗਾ। ਨੌਜਵਾਨਾਂ 'ਚ ਵੀ ਰੋਸ ਹੈ, Punjab ਦੇ ਸਮੁੱਚੇ Punjab ਦੇ ਇਸ ਗੱਲ ਦਾ ਰੋਸ ਹੈ।
ਉਹ ਕਹਿੰਦੇ ਨੇ ਸੱਤਰ ਹਜ਼ਾਰ ਤੋਂ ਜ਼ਿਆਦਾ ਬੱਚੇ ਇੱਥੇ ਪੜ੍ਹਦੇ, ਅਸੀਂ ਐਲੂਮਨਾਈਜ਼ ਵੀ ਇੱਥੇ ਬੁਲਾ ਲਾਂਗੇ ਤਾਂ ਲੱਖਾਂ ਦੇ ਵਿੱਚ ਤਾਦਾਦ ਹੋ ਜਾਏਗੀ, ਸਾਂਭਿਆ ਨਹੀਂ ਜਾਣਾ।
ਸਾਂਭੇ ਕਿ ਉਰੇ ਕਿਹੜਾ ਸ਼ਾਂਤਮਈ ਢੰਗ ਨਾਲ ਕੋਈ ਬਹਿ ਸਕਦਾ ਹੈਗਾ? ਜੇ ਜੇ ਲੋਕ ਹਿੰਸਕ ਹੋਣ ਤਾਂ ਇਹ ਕਹਿ ਸਕਦੇ ਨੇ। ਇਹਦਾ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਸੀ ਹੁਣ ਤੱਕ, ਅੱਜ ਤੱਕ।
ਇੰਨੀ ਪੁਲਿਸ ਫੋਰਸ ਕਦੀ ਤੈਨਾਤ ਦੇਖੀ Punjab ਯੂਨੀਵਰਸਿਟੀ ਦੇ ਵਿੱਚ?
ਇਹ ਇਹਨਾਂ ਨੂੰ ਪਤਾ ਹੈ ਨਾ ਵੀ ਇਹਨਾਂ 'ਚ ਕਮਜ਼ੋਰੀਆਂ ਨੇ, ਇਹਨਾਂ ਨੂੰ ਪਤਾ ਵੀ ਸਾਡੀਆਂ ਗਲਤੀਆਂ, ਅਸੀਂ ਧੱਕਾ ਕਰ ਰਹੇ ਹਾਂ, ਤਾਂ ਫਿਰ ਉਹ ਧੱਕੇ ਜਦ ਬੰਦੇ ਦੇ ਅੰਦਰ ਚੋਰ ਹੋਵੇ ਤਾਂ ਫਿਰ ਇਹੋ ਜਿਹਾ ਸਾਰਾ ਕੁਝ ਕਰਦੇ ਹੀ ਆ।
ਢੀਂਡਸਾ ਸਾਹਿਬ, ਇਹਨਾਂ ਨੇ ਆਫੀਸ਼ੀਅਲੀ ਪੇਜ ਤੇ ਤਾਂ ਪਾ ਦਿੱਤਾ ਹੈ ਕਿ ਅਸੀਂ ਸੈਨੇਟ ਨੂੰ ਭੇਜਤਾ ਹੈ, ਸੈਨੇਟ ਦਾ ਜਿਹੜਾ ਸ਼ਡਿਊਲ ਸੀ ਵਾਈਸ ਚਾਂਸਲਰ ਨੂੰ ਭੇਜ।
ਇਹ ਸ਼ਡਿਊਲ ਅਨਾਉਂਸ ਕਿਉਂ ਨਹੀਂ ਕਰਦੇ? ਦੋ ਦਿਨ, ਇੱਕ ਦਿਨ ਦਾ ਕੰਮ ਹੈਗਾ ਅਨਾਉਂਸ ਕਰਨ, ਅਨਾਉਂਸ ਕਰਦੇ ਤੇ ਜਿਹੜਾ ਸ਼ਾਂਤ ਹੋ ਜੇ ਸਾਰਾ। ਹੁਣ ਹਾਲਾਤ ਇਹ ਪੈਦਾ ਹੋ ਗਏ ਨੇ, ਲੋਕਾਂ ਨੇ ਇਹਨਾਂ ਦੀ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਹੁਣ ਵੱਡਾ ਮੁੱਦਾ ਇਹ ਹੋਏਗਾ ਵੀ ਇਹਦਾ ਜਿਹੜਾ ਸਟੇਟਸ ਹੈ ਯੂਨੀਵਰਸਿਟੀ ਦਾ, ਇਹਦੇ ਵਿੱਚ ਕੇਂਦਰ ਸਰਕਾਰ ਦਾ ਹਿੱਸਾ ਖਤਮ ਕਰਕੇ ਇਹ 'ਚ ਜਿਹੜਾ Punjab ਸਰਕਾਰ ਦਾ ਹੋਵੇ ਜਾਂ ਚੰਡੀਗੜ੍ਹ ਪ੍ਰਸ਼ਾਸਨ ਹੋ ਸਕਦਾ ਉਹਦੇ ਵਿੱਚ, ਇਹ ਦੋਨਾਂ ਨੂੰ ਇਹ ਜਿਹੜਾ ਹੈ ਇਹ ਯੂਨੀਵਰਸਿਟੀ ਆਫ ਨੇ ਕਿ
ਨਹੀਂ ਢੀਂਡਸਾ ਸਾਹਿਬ, ਕੀ ਗੱਲ ਯੂਨੀਵਰਸਿਟੀ ਤੱਕ ਹੁਣ ਸੀਮਤ ਰਹਿ ਗਈ ਹੈ? ਲੱਗਦਾ ਕਿ Punjab ਦੀ ਰਾਜਧਾਨੀ ਦੀ ਹੁਣ ਸਾਰੀਆਂ ਸਿਆਸੀ ਪਾਰਟੀਆਂ ਨੂੰ ਮਿਲ ਕੇ
ਤਾਂ ਤਸਵੀਰਾਂ ਤੁਸੀਂ ਦੇਖੀਆਂ, ਪਰਮਿੰਦਰ ਢੀਂਡਸਾ ਬੋਲਦੇ ਹੋਏ
ਨਹੀਂ ਨਹੀਂ ਉਹ ਤਾਂ ਦੇਖੋ, ਉਹ ਤਾਂ ਲੜਾਈ ਹੈ ਹੀ ਹੈ, ਉਹ ਤਾਂ ਚੱਲੇਗੀ ਚੱਲੇਗੀ, ਪਰ ਮੈਂ ਸਮਝਦਾ ਇਹਦੀ ਜਿੱਤ ਦਾ ਜਿਹੜਾ ਇੱਕ ਸ਼ੁਰੂਆਤ ਇਹ ਚੰਡੀਗੜ੍ਹ ਦੀ ਜਿਹੜੀ ਜਿੱਤ ਪਹਿਲੀ ਹੈ ਉਹ Punjab ਦੀ, ਉਹ Punjab ਯੂਨੀਵਰਸਿਟੀ ਤੋਂ ਹੋਏਗੀ।
ਢੀਂਡਸਾ ਸਾਹਿਬ, ਇਸ ਚੀਜ਼ ਦਾ ਅਫਸੋਸ ਮੰਨਦੇ ਹੋ ਕਿ ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦਿਆਂ ਹੋਇਆਂ ਇਹ ਚੀਜ਼ ਨਹੀਂ ਹੋਈ ਤੇ ਇਹ ਤਾਂ ਕਰਕੇ ਨੌਜਵਾਨਾਂ ਨੂੰ ਇਸ ਖਮਿਆਜੇ ਤੱਕ ਆਉਣਾ ਪਿਆ?
ਠੀਕ ਹੈ, ਠੀਕ ਤਾਂ
ਦੇਖੋ, ਬਿਲਕੁਲ ਕਮੀਆਂ ਅਸੀਂ ਪਿਛਲੇ ਸਮੇਂ ਦੇ ਵਿੱਚ ਜ਼ਰੂਰ ਮੰਨਦੇ ਹਾਂ, ਪਰ ਕਿਸੇ ਨੂੰ ਇਹ ਨਹੀਂ ਸੀ ਕਿ ਮਨ 'ਚ ਵੀ ਸਰਕਾਰ ਇਸ ਪੱਧਰ ਤੇ ਵੀ ਜਾ ਸਕਦੀ ਹੈ ਵੀ ਯੂਨੀਵਰਸਿਟੀ ਨੂੰ ਟੋਟਲੀ ਸਟੇਟਸ ਚੇਂਜ ਕਰਨ ਲਈ ਇੰਨਾ ਭਗਵਾਕਰਨ ਕਰਨਗੇ, ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ।
ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਆ ਤੁਹਾਡੀ ਪਾਰਟੀ ਦੀ ਜਾਂ ਤੁਹਾਡੇ ਲੋਕਾਂ ਦੀ ਕੀ ਰਣਨੀਤੀ ਰਹਿਣ ਵਾਲੀ ਹੈ?
ਦੇਖੋ, ਅਸੀਂ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਹੁਣ ਜਿਹੜੀ ਹੈ ਯੂਨੀਵਰਸਿਟੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਲੜਾਈ, Punjab ਦੇ ਪਾਣੀਆਂ ਦੀਆਂ, ਇਹ ਜਿਹੜੇ ਜਿੱਥੇ ਵੀ Punjab ਦੇ ਡਾਕੇ ਵੱਜ ਰਹੇ ਆ, ਉਹ ਸਾਰੀ ਲੜਾਈ ਜਿਹੜੀ ਆ ਇਕਜੁੱਟ ਹੋ ਕੇ ਲੜਨੀ ਪੈਣੀ ਹੈ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਚੰਡੀਗੜ੍ਹ Punjab ਨੂੰ ਦਿੱਤਾ ਜਾਵੇ, Punjab ਦੀ ਯੂਨੀਵਰਸਿਟੀ Punjab ਨੂੰ ਦਿੱਤੀ ਜਾਵੇ, ਤੇ ਦਾਅਵਾ ਹੀ ਖਤਮ ਕੀਤਾ ਜਾ ਰਿਹਾ।
ਦਾਅਵਾ ਵੀ ਖਤਮ ਇਹ ਤਰੀਕੇ ਨਾਲ ਕਰ ਰਹੇ, ਹੌਲੀ ਹੌਲੀ ਹਰ ਵਾਰੀ ਨਵਾਂ ਨੋਟੀਫਿਕੇਸ਼ਨ ਕੱਢ ਕੇ ਕੁਛ ਨਾ ਕੁਛ ਅਧਿਕਾਰ ਡਿਲੀਟ ਕਰ ਡਿਲੂਟ ਕਰ ਦਿੰਦੇ ਆ। ਉਹ ਇਸ ਹਾਲਾਤ ਤੇ ਲਿਆਏ ਵੀ ਹੁਣ ਜਿਹੜੀ ਹੈ ਤਕਰੀਬਨ ਤਕਰੀਬਨ Punjab ਦਾ ਜਿਹੜਾ ਹੱਕ ਹੈ ਉਹ ਖਤਮ ਕਰਨ ਵਾਲੇ ਤੇ ਆ ਗਏ ਸੀ। ਮੈਂ ਤਾਂ ਕਹਿਣਾ ਭਗਵੰਤ ਮਾਨ ਦੀ ਸਰਕਾਰ ਨੂੰ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਲੜਾਈ ਜਦ ਇਹ ਸ਼ੁਰੂ ਕਰਤਾ ਸੀ, ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ ਸੀ।
ਪੋਲੀਟੀਕਲ ਜਮਾਤਾਂ ਦਾ ਕਿੰਨਾ ਕਸੂਰ ਮੰਨਦੇ ਹੋ ਇਸ ਦੇ ਵਿੱਚ?
ਦੇਖੋ, ਸਾਰੀਆਂ ਦੇ ਮੈਂ ਕਿਸੇ ਅੱਜ ਦੋਸ਼ ਨਹੀਂ ਦੇਣਾ ਚਾਹੁੰਦਾ, ਮੈਂ ਸਮਝਦਾ ਸਾਰੇ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਕੋਈ ਘੱਟ ਹੈ ਕੋਈ ਵੱਧ ਹੈ ਪਰ ਹੁਣ ਸਾਰਿਆਂ ਨੂੰ ਇਕਜੁੱਟਤਾ ਦਿਖਾ ਕੇ ਇਹ ਧੱਕੇਸ਼ਾਹੀ ਦੇ ਖਿਲਾਫ ਲੜਨ ਦੀ ਤੇ ਆਪਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ ਹੈ।
ਜੀ, ਜੀ, ਬਹੁਤ ਸ਼ੁਕਰੀਆ।
ਪਰਮਿੰਦਰ ਸਿੰਘ ਢੀਂਡਸਾ ਤੇ ਤਸਵੀਰਾਂ ਇੱਕ ਨੰਬਰ ਗੇਟ ਦੀਆਂ ਨੇ ਯੂਨੀਵਰਸਿਟੀ ਦੇ ਦੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਿਦਿਆਰਥੀ ਨੌਜਵਾਨ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਇਸ ਗੇਟ ਨੂੰ ਖੁਲਾ ਲਿਆ ਜਾਵੇ ਤਾਂ ਜੋ ਜਿਹੜੇ ਉਹਨਾਂ ਦੇ ਬਾਹਰ ਨਾਲ ਦੇ ਸਾਥੀ ਜਿਹੜੇ ਯੂਨੀਵਰਸਿਟੀ ਹਮਾਇਤੀ ਇੱਥੇ ਅੰਦਰ ਯੂਨੀਵਰਸਿਟੀ ਦੇ ਪਹੁੰਚਣਾ ਚਾਹੁੰਦੇ ਆ, ਉਹਨਾਂ ਨੂੰ ਯੂਨੀਵਰਸਿਟੀ ਅੰਦਰ ਦਾਖਲ ਜਿਹੜਾ ਹੈਗਾ ਹੋਣ ਦਿੱਤਾ ਜਾਵੇ। ਇਹ ਗੇਟ ਖੁਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਜਾਰੀ ਨੇ, ਪਰ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ ਤੇ ਉਸ ਦੇ ਨਾਲ ਨਾਲ ਜਿਹੜਾ ਬੈਰੀਗੇਟ ਲਗਾ ਕੇ ਬੈਰੀਗੇਟ ਲਗਾ ਕੇ ਜਿਹੜਾ ਰਸਤਾ ਏ ਉਹ ਵੀ ਬੰਦ ਕੀਤਾ ਗਿਆ। ਤਸਵੀਰਾਂ ਆਪਣੇ ਆਪ ਦੇ ਵਿੱਚ ਕਰਦੀਆਂ ਨੇ ਸਾਰਾ ਕੁਝ ਕਿ ਕਿਸ ਤਰੀਕੇ ਦੇ ਹਾਲਾਤ ਇਸ ਮੌਕੇ ਯੂਨੀਵਰਸਿਟੀ ਦੇ ਵਿੱਚ ਬਣੇ ਹੋਏ ਨੇ ਤੇ ਲਗਾਤਾਰ ਵਿਦਿਆਰਥੀ ਨੇ ਜਿਹੜੇ ਉਹ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਗੇਟ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖੁਲਵਾ ਲਈਏ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਤਸਵੀਰਾਂ।
ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਹੁਣ ਇੱਕ ਵਾਰ ਫਿਰ ਗੇਟ ਜਿਵੇਂ ਬੰਦ ਕਰ ਰਹੇ ਵਾਰ-ਵਾਰ, ਕੀ ਲੱਗਦਾ ਮਾਹੌਲ ਤਣਾਅਪੂਰਨ ਕਰਨ ਵਾਸਤੇ ਕਿਤੇ?
ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪੁਲਿਸ ਤੇ ਪ੍ਰਸ਼ਾਸਨ।
ਹੂੰ ਹੂੰ
ਜੇ ਇੱਥੇ ਆ ਕੇ ਧਰਨਾ ਅਲਾਉ ਕਰਨ, ਇਹਨਾਂ ਦਾ ਕੀ ਫਰਕ ਪੈਣਾ ਸੀਗਾ? ਜੇ ਧਰਨਾ ਅੱਜ ਇਹ ਤਾਂ ਸ਼ਾਂਤਮਈ ਧਰਨਾ ਸੀਗਾ, ਕਿਉਂ ਨਹੀਂ ਅਲਾਉ ਕਰਦੇ? ਕਿਉਂ ਲੋਕਾਂ ਨੂੰ ਭੜਕਾਉਂਦੇ ਨੇ? ਕਿਉਂ ਜਾਣ ਕੇ ਜਿਹੜਾ ਇਹ ਰੋਕਾਂ ਲਾਉਂਦੇ ਨੇ? ਵਾਰੀ-ਵਾਰੀ ਇਹ ਜਿਹੜੇ ਜ਼ਖਮਾਂ ਨੂੰ ਉਖੇੜਦੇ ਨੇ ਜਾਣ ਬੁੱਝ ਕੇ, ਤੇ ਫਿਰ ਉਹਦਾ ਰੋਸ ਆਪ ਹੀ ਜਾਗਦਾ ਹੈਗਾ। ਨੌਜਵਾਨਾਂ 'ਚ ਵੀ ਰੋਸ ਹੈ, Punjab ਦੇ ਸਮੁੱਚੇ Punjab ਦੇ ਇਸ ਗੱਲ ਦਾ ਰੋਸ ਹੈ।
ਉਹ ਕਹਿੰਦੇ ਨੇ ਸੱਤਰ ਹਜ਼ਾਰ ਤੋਂ ਜ਼ਿਆਦਾ ਬੱਚੇ ਇੱਥੇ ਪੜ੍ਹਦੇ, ਅਸੀਂ ਐਲੂਮਨਾਈਜ਼ ਵੀ ਇੱਥੇ ਬੁਲਾ ਲਾਂਗੇ ਤਾਂ ਲੱਖਾਂ ਦੇ ਵਿੱਚ ਤਾਦਾਦ ਹੋ ਜਾਏਗੀ, ਸਾਂਭਿਆ ਨਹੀਂ ਜਾਣਾ।
ਸਾਂਭੇ ਕਿ ਉਰੇ ਕਿਹੜਾ ਸ਼ਾਂਤਮਈ ਢੰਗ ਨਾਲ ਕੋਈ ਬਹਿ ਸਕਦਾ ਹੈਗਾ? ਜੇ ਜੇ ਲੋਕ ਹਿੰਸਕ ਹੋਣ ਤਾਂ ਇਹ ਕਹਿ ਸਕਦੇ ਨੇ। ਇਹਦਾ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਸੀ ਹੁਣ ਤੱਕ, ਅੱਜ ਤੱਕ।
ਇੰਨੀ ਪੁਲਿਸ ਫੋਰਸ ਕਦੀ ਤੈਨਾਤ ਦੇਖੀ Punjab ਯੂਨੀਵਰਸਿਟੀ ਦੇ ਵਿੱਚ?
ਇਹ ਇਹਨਾਂ ਨੂੰ ਪਤਾ ਹੈ ਨਾ ਵੀ ਇਹਨਾਂ 'ਚ ਕਮਜ਼ੋਰੀਆਂ ਨੇ। ਇਹਨਾਂ ਨੂੰ ਪਤਾ ਵੀ ਸਾਡੀਆਂ ਗਲਤੀਆਂ, ਅਸੀਂ ਧੱਕਾ ਕਰ ਰਹੇ ਹਾਂ, ਤਾਂ ਫਿਰ ਉਹ ਧੱਕੇ ਜਦ ਬੰਦੇ ਦੇ ਅੰਦਰ ਚੋਰ ਹੋਵੇ ਤਾਂ ਫਿਰ ਇਹੋ ਜਿਹਾ ਸਾਰਾ ਕੁਝ ਕਰਦੇ ਹੀ ਆ।
ਢੀਂਡਸਾ ਸਾਹਿਬ, ਇਹਨਾਂ ਨੇ ਆਫੀਸ਼ੀਅਲੀ ਪੇਜ ਤੇ ਤਾਂ ਪਾ ਦਿੱਤਾ ਹੈ ਕਿ ਅਸੀਂ ਸੈਨੇਟ ਨੂੰ ਭੇਜਤਾ ਹੈ, ਸੈਨੇਟ ਦਾ ਜਿਹੜਾ ਸ਼ਡਿਊਲ ਸੀ ਵਾਈਸ ਚਾਂਸਲਰ ਨੂੰ।
ਇਹ ਸ਼ਡਿਊਲ।